ਹਾਂਜੀ ਕਿਸਾਨ ਵੀਰੋ, ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਇਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਠ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਅੱਠੇ ਮੱਝਾਂ ਜਿਹੜੀਆਂ ਸੂਈਆਂ ਸੋਈਆਂ ਹੋਣਗੀਆਂ ਜੀ, ਛੇ ਮੱਝਾਂ ਬੱਚਿਆਂ ਵਾਲੀਆਂ ਤੇ ਦੋ ਮੱਝਾਂ ਬਿਨਾਂ ਬੱਚਿਆਂ ਤੋਂ। ਰੇਟ ਵੀ ਬਿਲਕੁਲ ਨਾਰਮਲ ਹੀ ਹੋਣਗੇ ਜੀ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਵੀਰਾਂ ਨੂੰ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਠੀਕ ਹੈ ਜੀ। ਜਾਣਕਾਰੀ ਆਪਾਂ ਨੂੰ ਦੇਣਗੇ ਵੀਰ ਗੁਰਵਿਆਮ ਸਿੰਘ ਆਪਣੇ ਨਾਲ ਅੱਜ, ਇਹਨਾਂ ਮੱਝਾਂ ਦੀ ਆਪਣੀ ਸਾਰੀ ਡਿਟੇਲ ਦੱਸਣਗੇ। ਐਂਡ ਤੱਕ ਵੀਡੀਓ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਵਧੀਆ ਜੀ। ਹੋਰ ਖੈਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣਾ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹ ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੇ ਗਲਤੀ ਚਾਹੁੰਦੇ ਭੈਣ ਭਰਾਵਾਂ ਨੂੰ ਥੋੜਾ ਜਿਹਾ ਨਾ ਠੰਡ ਦਾ ਕਰਕੇ ਸਰੀਰ ਥੋੜਾ ਢਿੱਲਾ ਢੁੱਲਾ ਹੋ ਗਿਆ ਹੈ ਤੇ ਇੱਕ ਮਾਲ ਘੱਟ ਲੱਭਣ ਦੇ ਆ ਜੀ, ਤਾਂ ਕਰਕੇ ਨਾ ਫੋਨ ਤੁਹਾਨੂੰ ਬੜੇ ਆਏ ਆ ਤੇ ਆਪਾਂ ਨੂੰ ਤੇ ਬ੍ਰੇਕ ਲੱਗ ਗਈ ਥੋੜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਆਓ ਚਲੋ ਜੀ, ਸਰੀਰ ਦੇ ਨਾਲ ਹੀ ਹਰ ਕੋਈ ਚੀਜ਼ ਨਾ, ਤੰਦਰੁਸਤੀ ਹੈ ਹਰ ਇੱਕ ਚੀਜ਼ ਮਿਲਦੀ ਹੈ ਨਾ।
ਤੇ ਹਾਂਜੀ ਹਾਂਜੀ ਹਾਂਜੀ। ਤੇ ਡੰਗਰ ਤੇ ਦਸ ਹੀ ਅੱਜ, ਦੋ ਨਗ ਵੇਚ ਗਏ, ਅੱਠ ਹੋਣਗੇ ਹੁਣ ਆਪਣੇ।
ਅੱਠ ਮੱਝਾਂ ਹੈ ਨਾ।
ਹਾਂਜੀ, ਪੰਜ ਬੱਚਿਆਂ ਵਾਲੀਆਂ ਜੀ, ਇੱਕ ਬੂਛੀ ਵਾਲੀ, ਇੱਕ ਬੱਚੇ ਤੋਂ ਬਿਨਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸ਼ੁਰੂ ਕਰ ਲਈਏ ਆਪਾਂ ਪਹਿਲੇ ਨੰਬਰ ਤੋਂ ਹੀ।
ਹਾਂਜੀ।
ਦੱਸੋ ਜੀ ਡਿਟੇਲ ਇਹਦੇ ਬਾਰੇ।
ਇਹ ਭਾਜੀ ਸੂਆ ਦੂਜਾ ਜੀ
ਜੀ।
ਤੇ ਸਿੰਗ ਜਿਹੜਾ ਨਾ ਜਮਾਂਦਰੂ ਟੁੱਟਾ ਇਹਦਾ।
ਅੱਛਾ ਜੀ, ਇਹ ਇੱਕ ਸਿੰਗ ਟੁੱਟਾ ਹੈ ਨਾ ਜੀ।
ਹਾਂਜੀ ਹਾਂਜੀ। ਦੁੱਧ ਹੋਊਗਾ ਇਸ ਲਈ ਅੱਠ ਕਿਲੋ ਤੇ ਮਗਰ ਹੈਗਾ ਜੀ ਕੱਟਾ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਮਗਰ ਕੱਟਾ ਹੈ ਨਾ ਜੀ।
ਹਾਂਜੀ ਹਾਂਜੀ। ਆਹ ਕੱਟਾ ਜੇ ਮਗਰ ਇਹਦੇ।
ਲਿਆਓ ਜੀ ਕੱਟਾ ਦਿਖਾਓ ਜੀ।
ਸੂਈ ਨੂੰ ਕੋਈ ਲਾ ਲੇ ਦੋ, ਕੋਈ ਲਾ ਲੇ ਢਾਈ।
ਆਹ ਵੱਡਾ ਕੱਟਾ ਜੀ।
ਹਾਂਜੀ, ਕੋਈ ਲਾ ਲੇ ਤਿੰਨ ਮਹੀਨੇ ਤੇ ਹਾਂ, ਤਿੰਨ ਲਾ ਲੇ, ਕੋਈ ਢਾਈ ਲਾ ਲੇ, ਤਿੰਨ ਲਾ ਲੇ।
ਲਓ ਜੀ, ਆਹ ਚੋਬਰ ਤੁਹਾਡੇ ਸਾਹਮਣੇ ਖਲੋਤਾ ਜੀ। ਕੋਈ ਦੋ ਢਾਈ ਮਹੀਨੇ ਲਾ ਲੇ ਜੀ, ਹੈ ਨਾ ਜੀ। ਠੀਕ ਹੈ ਜੀ। ਆਓ ਜੀ,
ਤੇ ਕੱਟੇ ਤੇ ਮਿਲਦੀ ਤੇ ਕੱਟਾ ਥੋੜਾ ਨਾ ਜ਼ੋਰ ਚ ਕਰਕੇ ਮੰਨ ਲਓ ਆਂਦੇ ਵੀ ਥੱਲੇ ਛੱਡ ਵੀ ਲੈਨੇ ਆ ਤੇ ਪਹਾੜੇ ਤੇ ਵੀ ਗਜਾਈ ਜੀ।
ਮਤਲਬ ਦੋਵੇਂ ਹੀ ਚੀਜ਼ਾਂ ਹੈਗੀਆਂ ਨਾ, ਪਹਾੜੇ ਤੇ ਵੀ ਮਿਲਦੀ ਹੈ ਤੇ ਬੱਚੇ ਤੇ ਵੀ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ। ਭਾਵੇਂ ਪਹਾੜੇ ਤੇ ਵੀ ਚੋਲੇ, ਭਾਵੇਂ ਕੋਈ ਬੱਚੇ ਤੇ ਵੀ ਚੋਲੇ।
ਠੀਕ ਹੈ ਜੀ। ਦੁੱਧ ਅੱਠ ਕਿਲੋ ਦੱਸਿਆ ਜੀ ਮੌਜੂਦਾ ਹੁਣ।
ਹਾਂਜੀ ਹਾਂਜੀ, ਅੱਠ ਕਿਲੋ ਦੁੱਧ।
ਠੀਕ ਹੈ ਜੀ।
ਹਾਂ,
ਤੇ ਕਿੰਨਾ ਰੇਟ ਦਾ ਕਰਨਾ ਜੀ?
ਰੇਟ ਭਾਜੀ ਜ਼ਿਆਦਾ ਨਹੀਂ ਤੇ ਪੰਜ ਸੱਤ ਹਜ਼ਾਰ ਦਾ ਤੇ ਕੱਟਾ ਹੀ ਆ ਮਗਰ।
ਹਾਂਜੀ
ਭੈਣ ਭਰਾਵਾਂ ਵੇਖ ਲੈਣਾ ਵਾ ਵੀਡੀਓ ਦੇ ਵਿੱਚ ਆਪਾਂ ਵਿਖਾਤਾ।
ਹਾਂਜੀ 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 ਹਾਂਜੀ
ਤੇ ਮੁੱਲ ਉਦਾਂ ਦੇ ਕਰਨ ਨੂੰ ਭਾਵੇਂ ਸੱਠ ਪੈਂਹਠ ਵੀ ਕਰੀ ਹੱਬ ਦਾ, ਪਰ ਆਪਾਂ ਦੇਣ ਲੈਣ ਵਾਲੀਆਂ ਗੱਲਾਂ ਕਰਨੀਆਂ।
ਜੀ ਜੀ। ਹਾਂਜੀ ਹਾਂਜੀ।
ਇਹਦਾ ਪੂਰੇ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੀ।
ਪਚਵੰਜਾ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ, ਸੌ ਕਿਲੋਮੀਟਰ ਦੀ ਪਹੁੰਚ ਹੈ ਨਾ।
ਹਾਂ, ਸੌ ਕਿਲੋਮੀਟਰ ਤੇ ਨਾਲ ਕੱਟਾ ਵੀ ਨਾਲੇ ਦਵਾਂਗੇ।
ਠੀਕ ਹੈ ਜੀ,
ਤੇ ਗੱਡੀ ਆਪਦੀ ਲੈ ਆਊਗਾ ਤੇ ਬਵੰਜਾ ਹਜ਼ਾਰ ਦੀ ਨਹੀਂ ਦੇਣੀ।
ਬਵੰਜਾ ਹਜ਼ਾਰ ਦੀ ਹੈ ਨਾ ਜੀ।
ਹਾਂ, ਕਿਰਾਏ ਤੋਂ ਬਿਨਾਂ।
ਲਓ ਜੀ ਦੋਸਤੋ, ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਦੁੱਧ ਅੱਠ ਕਿਲੋ, ਸੂਆ ਦੂਜਾ, ਬੱਚਾ ਮਗਰ ਕੱਟਾ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ ਬਵੰਜਾ ਹਜ਼ਾਰ ਰੁਪਏ ਜੀ ਦੋਸਤੋ, ਬਿਲਕੁਲ ਨਾਰਮਲ ਰੇਟ।
ਲਓ ਜੀ, ਕਰੋ ਚੈੱਕ ਜੀ।
ਇੱਕ ਡੰਗਰ ਨਾ ਸਵੇਰੇ ਭਾਜੀ ਲੇਟ ਚੋ ਕੇ ਲਿਆਂਦਾ ਜੇ ਅੱਜ ਹੀ ਮਾਲ ਸਵੇਰੇ।
ਠੀਕ ਹੈ ਜੀ। ਆ ਲਓ ਜੀ।
ਮਾਲ ਦਸ ਵਜੇ ਦਾ ਆਉਂਦਿਆ ਵਾ ਤੇ ਪਹਿਲੀਆਂ ਦੋ ਮਹੀਆਂ ਜਿਹੜੀਆਂ ਆਈਆਂ ਆਉਂਦਿਆਂ ਬੰਦਿਆਂ ਲੈ ਲਈਆਂ ਹੈਗੇ।
ਠੀਕ ਹੈ ਜੀ। ਅੱਛਾ ਜੀ। ਆ ਲਓ ਜੀ, ਕਰ ਲਓ ਚੈੱਕ ਜੀ। ਸੋਹਣੀ ਸੁਨੱਖੀ ਮੱਝ ਆ ਦੋਸਤੋ, ਸਿੰਗ ਇੱਕ ਵੀਰ ਕਹਿੰਦਾ ਵੀ ਜਮਾਂਦਰੂ ਇਹਦਾ ਟੁੱਟਾ ਵਾ। ਆ ਲਓ ਜੀ।
ਆਹ ਅੱਠ ਨਾਗ ਜਿਹੜੇ ਆ ਇਹ ਹੁਣ ਮੰਨ ਲਓ ਗੱਡੀ ਵਾਲਾ ਵਿਚਾਰਾ ਲਿਆਉਣ ਦਿਆ ਤੇ ਲਿਆਉਂਦਿਆਂ ਲਿਆਉਂਦਿਆਂ ਡੰਗਰ ਦਿਹਾੜੀ ਲੰਘ ਗਈ ਆ।
ਲੈ ਹਾਂਜੀ, ਟਾਈਮ ਲੱਗ ਜਾਂਦਾ ਜੀ। ਹਾਂਜੀ, ਲਓ ਜੀ, ਬਾਕੀ ਸਿਆਲੀ ਦੇਣੇ ਆ, ਦੇਣਾ ਅੱਜ ਕੱਲ੍ਹ ਛੇਤੀ ਛਿਪ ਜਾਂਦਾ ਹੈ ਨਾ।
ਹਾਂਜੀ ਹਾਂਜੀ, ਆਪਾਂ ਉਸੇ ਵੇਲੇ ਹੀ ਆਉਂਦੇ ਆ ਭੈਣ ਭਰਾਵਾਂ ਦੇ ਗਾੜੀ ਪੇਸ਼ ਕਰਤੀਆਂ ਤੇ।
ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਜੀ।
ਹਾਂਜੀ ਹਾਂਜੀ,
ਬਿਲਕੁਲ ਨਾਰਮਲ ਰੇਟ ਤੋਂ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ। ਇਸ ਤੋਂ ਅੱਗੇ ਸੱਤ ਨਗ ਹੋ ਰਿਹਾ, ਡਿਟੇਲ ਆਪਾਂ ਇਕੱਲੇ ਇਕੱਲੇ ਨਗ ਦੀ ਪੁੱਛੀ ਜਾਵਾਂਗੇ, ਦੱਸੀ ਜਾਵਾਂਗੇ ਤੁਹਾਨੂੰ। ਨਾਲ ਲਓ ਥਣਾਂ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ ਥਣ।
ਫੋਨ ਬੜੇ ਆਏ ਭੈਣ ਭਰਾਵਾਂ ਦੇ, ਚਲੋ ਮਾਫੀ ਚਾਹੁੰਦੇ।
ਧਾਰਾਂ ਧੂਰਾਂ ਵੀਰ ਚਾਰੇ ਥਣਾਂ ਜਾਂ ਬਰਾਬਰ?
ਹਾਂਜੀ, ਮੈਂ ਨਾ ਜੀ ਬਰਾਬਰ ਚੋ ਕੇ ਖੜੇ ਦੋ ਡੰਗ ਆਪਣੇ ਘਰੇ।
ਧਾਰਾਂ ਧੂਰਾਂ ਚਾਰੇ ਥਣਾਂ ਬਰਾਬਰ ਹੁੰਦੀਆਂ ਨੇ। ਠੀਕ ਹੈ ਜੀ।
ਹਾਂ, ਗਾੜੀ ਭਾਜੀ ਵੱਡੀ ਮਹੀਂ, ਦੁੱਧ ਸੱਤ ਲੀਟਰ ਦੇ ਥੱਲੇ।
ਆਓ ਜੀ ਦੋ ਨੰਬਰ ਤੇ ਜੀ। ਠੀਕ ਹੈ, ਇਹਦਾ ਸੂਆ ਜੀ ਦੂਜਾ ਹੀ?
ਹਾਂਜੀ, ਇਹਦੇ ਸੂਆ ਦੂਜਾ ਜੇ ਪਿਓਰ, ਤੇ ਇਹ ਜਿਹੜੀ ਹੈ ਨਾ ਡੇਢ ਮਹੀਨਾ ਹੋ ਗਿਆ ਜੇ ਉਹ ਆਂਦੇ ਬਣੀ ਨੂੰ, ਤੇ ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਹੋਏ।
ਹਾਂ, ਇਹਦੇ ਵੀ ਬੱਚਾ ਹੈ ਜੀ?
ਨਹੀਂ, ਇਹ ਬੱਚੇ ਤੋਂ ਬਿਨਾਂ, ਇਹ ਇਦਾਂ ਹੀ ਮਿਲਦੀ ਪਹਾੜੇ ਤੇ।
ਅੱਛਾ ਜੀ, ਇਹ ਬੱਚੇ ਤੋਂ ਅੱਛਾ, ਪਹਾੜੇ ਦੇ ਮਿਲਦੀ ਹੈ। ਠੀਕ ਹੈ।
ਹਾਂ, ਦੁੱਧ ਸੱਤ ਲੀਟਰ ਜੀ, ਸਾਢੇ ਤਿੰਨ ਮਹੀਨਾ ਟਾਈਮ ਸੂਈ ਨੂੰ ਹੋਇਆ ਤੇ ਡੇਢ ਮਹੀਨੇ ਦੀ ਉਹਨਾਂ ਬਣੀ ਆਖੀ, ਆਪਾਂ ਕੋਈ ਗਰੰਟੀ ਨਹੀਂ ਦਿੰਦੇ, ਦੁੱਧ ਦੇ ਹਿਸਾਬ ਨਾਲ ਦੇਣੀ।
ਸਾਢੇ ਕੁ ਤਿੰਨ ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸੱਤ ਕਿਲੋ।
ਸੱਤ ਕਿਲੋ ਦੁੱਧ ਜੀ। ਦੱਸੋ ਜੀ ਫਿਰ ਮੁੱਲ ਇਹਦਾ ਜੀ। ਅੱਛਾ ਜੀ, ਠੀਕ ਹੈ ਜੀ।
ਉਦਾਂ ਉਹਨਾਂ ਆਖਿਆ ਵੀ ਚੈੱਕ ਕਰਾ ਲਿਓ, ਤੇ ਆਪਾਂ ਨੇ ਚਲੋ ਦੁੱਧ ਵਾਲਾ ਮੁੱਲ ਹੀ ਕਰਨਾ।
ਆ ਲਓ ਜੀ, ਦੱਸੋ ਜੀ ਮੁੱਲ ਇਹਦਾ।
ਵੱਡੇ ਕੱਦ ਦੀ ਮੈਂ ਆ ਪੂਰੀ, ਬਿਲਕੁਲ ਜਾਇਜ਼ ਇੱਕ ਹੀ ਨਹੀਂ,
ਠੀਕ ਹੈ ਜੀ। ਹਾਂਜੀ,
ਛਪੰਜਾ ਹਜ਼ਾਰ ਦੇ ਵਿੱਚ ਪਹੁੰਚ ਜੇ ਗੱਡੀ ਕੋ ਆਪਦੀ ਲਿਆਊਗਾ ਤੇ ਪੂਰੇ ਤਰਵੰਜਾ ਹਜ਼ਾਰ ਦੀ ਮਿਲਣੀ।
ਛਪੰਜਾ ਹਜ਼ਾਰ ਚ ਪੂਰੇ ਤਰਵੰਜਾ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਅੱਜ ਮੁੱਲ ਬਿਲਕੁਲ ਹੀ ਨਾਰਮਲ ਹੈ ਬਾਜ਼ਾਰ ਦੇ ਹਿਸਾਬ ਨਾਲ ਵੇਖੀਏ ਤੇ ਬਾਜ਼ਾਰ ਬਾਹਰ ਚਲੋ ਤੇਜ਼ ਆ, ਪਰ ਤੁਹਾਨੂੰ ਇੱਥੋਂ ਜਿਹੜੇ ਪਸ਼ੂ ਮਿਲਣਗੇ ਬਿਲਕੁਲ ਨਾਰਮਲ ਰੇਟ 'ਚ ਮਿਲਣਗੇ ਜੀ।
ਸਿਰਫ ਦੋ ਹਜ਼ਾਰ ਰੁਪਇਆ ਕਮਾਈ ਰੱਖ ਕੇ ਆਪਾਂ ਡੰਗਰ ਦੇਣਾ ਜੀ, ਜ਼ਿਆਦਾ ਨਹੀਂ ਆਪਾਂ ਮੁੱਲ
ਠੀਕ ਹੈ ਜੀ। ਆ ਲਓ ਜੀ, ਕਰੋ ਜੀ ਚੈੱਕ। ਸੋਹਣੀ ਸੁਨੱਖੀ ਮੱਝ, ਵਧੀਆ ਕੱਦ ਕਾਠ। ਆ ਲਓ ਜੀ, ਡੱਕੋ ਜੀ ਮੜੀ,
ਕਰਨਾ, ਪੂਰਾ ਵੱਡਾ ਕੱਦ ਜੀ।
ਡੱਕ ਲਓ, ਡੱਕ ਲਓ। ਲਓ ਜੀ, ਕਰੋ ਜੀ ਚੈੱਕ। ਵੱਡਾ ਕੱਦ ਕਾਠ, ਪੂਰਾ ਫੁੱਲ ਹੈਵੀ ਬੋਡੀ weight, ਵਜ਼ਨਦਾਰ ਪੂਰੀ ਮੱਝ।
ਮੈਂ ਨਾ ਜੀ ਆਪਾਂ ਇਧਰੋਂ ਲਈ ਆਖਣ ਨੂੰ ਭਾਵੇਂ ਹਰਿਆਣੇ ਦੀ ਪੱਖ ਦੀ ਆਖੀ ਜੀ, ਵੱਡੇ ਕੱਦ ਦੀ ਮੱਝ ਆ ਪੂਰੀ।
ਕਰੋ ਚੈੱਕ ਜੀ। ਆ ਲਓ ਜੀ, ਕਰੋ ਚੈੱਕ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਸੱਤ ਕਿਲੋ ਦੁੱਧ ਮੌਜੂਦਾ ਤਿਆਰ ਹੋਊਗਾ ਜੀ। ਛਪੰਜਾ ਹਜ਼ਾਰ ਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਤੇ ਫੇਰ ਮਿਲਣੀ ਜੀ ਪੂਰੇ ਤਰਵੰਜਾ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ ਹਾਂਜੀ, ਗਾੜੀ ਭਾਜੀ ਪਹਿਲਣ ਝੋਟੀ, ਮੂੰਹੋਂ ਚੌਗੀ।
ਆਓ ਜੀ ਤਿੰਨ ਨੰਬਰ ਤੇ ਜੀ। ਚਾਰ ਦੰਦ ਮੂੰਹ ਹੈ ਨਾ ਜੀ, ਬਿਲਕੁਲ ਰਿੰਗ ਸਿੰਗ ਤੁਹਾਨੂੰ ਵਿਖਾ ਦੂੰਗਾ ਦੀ ਫੇਸ ਕੁਆਲਿਟੀ।
ਹਾਂਜੀ ਹਾਂਜੀ,
ਤੇ ਦੱਸੋ ਜੀ, ਐ ਸਾਈਡ ਤੋਂ ਜੋ ਕੋਈ ਨਹੀਂ।
ਚੱਲ ਪਤਾ ਕੋਈ ਨੀ ਕੋਈ ਨੀ ਕੋਈ ਨੀ।
ਹਾਂਜੀ,
ਮਾੜਾ ਨਾ ਡੰਗਰ ਕਰਦੇ ਆ
ਪਰਲੀ ਮੱਝ ਘੂਰ ਦੀ ਕੋਈ ਨਹੀਂ, ਕੋਈ ਨਹੀਂ।
ਕੋਈ।
ਦੱਸੋ ਜੀ।
ਸੂਆ ਭਾਜੀ ਪਹਿਲਾ, ਸੂਈ ਨੂੰ ਇਹਨੂੰ ਹੋਏ ਜੇ ਕੋਈ ਵੀਹ ਪੱਚੀ ਕੁ ਦਿਨ, ਬੱਚਾ ਦੇ ਮਗਰ ਕਟਾ ਨਾ, ਹਾਂ ਤਾਜੀ ਸੂਈ ਆ ਕੋਈ।
ਜੀ ਜੀ, ਤਾਜੀ ਸੂਈ ਹੈ ਨਾ ਜੀ। ਲਓ ਜੀ, ਬੱਚਾ ਤੁਹਾਨੂੰ ਦਿਖਾ ਦਿੰਦੇ ਕਰੀ। ਆ ਲਓ ਜੀ, ਕਰਿਓ ਚੈੱਕ ਜੀ ਇਹਦਾ ਬੱਚਾ।
ਇੱਕ ਨੀਲੀ ਰਾਵੀ ਦੀ ਕੱਟੀ ਵਾਲੀ ਮੱਝ ਤੁਹਾਨੂੰ ਦਿਖਾਵਾਂਗੇ ਜੀ। ਲਓ ਜੀ, ਕਰੋ ਜੀ ਚੈੱਕ।
ਸੌਰੀ ਭੁਲੇਖਾ ਲੱਗ ਗਿਆ ਉਹਦਾ ਆਖਣਾ। ਇਹਦਾ ਪੰਦਰਾਂ ਵੀਹਾਂ ਕੁ ਦਿਨਾਂ ਦਾ ਹੀ ਸੂਆ, ਪੰਦਰਾਂ ਵੀਹਾਂ ਦਿਨਾਂ ਦਾ, ਕੋਈ ਮਹੀਨੇ ਦਾ ਲਾ ਲੇ, ਮਹੀਨੇ ਤੋਂ ਅੰਦਰ ਲਾ ਲੇ।
ਅੱਛਾ ਜੀ, ਠੀਕ ਆ, ਲਓ ਜੀ, ਕਰ ਲਓ ਚੈੱਕ ਜੀ, ਹੈ ਨਾ।
ਹਾਂਜੀ, ਮਗਰ ਇਹਦੇ ਕਟਾ ਮੋਹਰਾਂ ਦਾ, ਝੋਟੀ ਪਿਓਰ ਪਹਿਲਣ ਤੇ ਮੂੰਹ ਚੌਗੀ, ਹਾਂ ਚਾਰ ਦੰਦੀ।
ਠੀਕ, ਮਗਰ ਕੱਟਾ ਦੇ, ਹੈ ਨਾ ਜੀ। ਪਹਿਲਾ ਸੂਆ ਚਾ ਮੂੰਹੋਂ ਚੋਗੀ, ਹੈ ਨਾ ਜੀ। ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ?
ਹਾਂਜੀ, ਦੁੱਧ ਭਾਜੀ ਦਸ ਜਾਂ ਅੱਠ ਲਾ ਕੇ ਲਵੇ ਕੋਈ ਆਪਣੀ।
ਦਸ ਕਿਲੋ ਜੀ। ਅੱਠ ਲਾ ਕੇ ਸੌਦਾ ਕਰ ਲੇ ਕੋਈ, ਹੈ ਨਾ ਜੀ।
ਹਾਂਜੀ ਹਾਂਜੀ,
ਤੇ ਇਹਦੀ ਪਹੁੰਚ ਕਿੰਨੇ ਚ ਕਰਨੀ ਹੈ?
ਪਹੁੰਚ ਭਾਜੀ ਇਹਦੀ ਬਿਲਕੁਲ ਜਾਇਜ਼ ਆ।
ਹਾਂਜੀ,
ਇਹਦਾ ਚਲੋ ਕਰਨ ਨੂੰ ਤੇਰੀਆਂ ਝੋਟੀਆਂ ਲੱਖ ਰੁਪਈਆ ਮੁੱਲ ਕਰੀ ਜਾਂਦੇ, ਅੱਸੀ ਪਚਾਸੀ ਕਰੀ ਜਾਂਦੇ, ਆਪਾਂ ਜਾਇਜ਼ ਹੀ ਜਾਇਜ਼ ਹੀ ਦੇਣੀ।
ਕਰੀ ਜਾਂਦੇ। ਹਾਂਜੀ ਜੀ ਜੀ,
ਇਹਦਾ ਮੁੱਲ ਜੋ ਮਰਜ਼ੀ ਕਰੀਏ, ਇਹਦੀ ਆਪਾਂ ਕਰਨੀ ਆ ਪੂਰੇ ਤਿਹੱਤਰ ਹਜ਼ਾਰ ਦੇ ਵਿੱਚ ਪਹੁੰਚ।
ਤਿਹੱਤਰ ਹਜ਼ਾਰ।
ਹਾਂਜੀ, ਗੱਡੀ ਕੋ ਆਪਦੀ ਲੈ ਆਊਗਾ ਤੇ ਪੂਰੇ ਸੱਤਰ ਹਜ਼ਾਰ ਦੀ ਮਿਲਣੀ।
ਠੀਕ ਹੈ ਜੀ। ਲਓ ਜੀ, ਖੋਲੋ ਜੀ, ਲਿਓ ਜੀ, ਕਰਿਓ ਚੈੱਕ ਦੋਸਤੋ। ਚਾਰ ਦੰਦ, ਪਹਿਲਾ ਸੂਆ ਤੇ ਬੱਚਾ ਦੇ ਮਗਰ ਕੱਟਾ, ਕੋਈ ਸੂਈ ਨੂੰ ਮਹੀਨੇ ਦਾ ਟਾਈਮ ਲਗਭਗ ਹੋ ਗਿਆ ਹੋਊ ਜੀ।
ਉੱਥੇ ਬੈਠ ਕੇ ਦੋ
ਹਲੋ ਜੀ, ਵੇਖੋ ਜੀ, ਤਾਂ ਕੱਦ ਕਾਠ ਪਿੱਠ ਪੁੜੇ ਦੀ ਚੜਾਈ ਕਰ ਲਓ ਚੈੱਕ। ਨਿਖੜਵੇਂ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋੜ ਛਾਣ ਦੋਸਤੋ। ਪਿੱਠ ਪੁੜਾ ਵੇਖੋ ਮੱਝ ਦਾ, ਕਰਮ ਵਾਲੀ ਦਾ। ਹਲੋ ਜੀ, ਪਹਿਲਾ ਸੂਆ, ਚਾਰ ਦੰਦ ਝੋਟੀ। ਬਾਈ ਜੀ ਡੱਕਿਓ ਮੜੀ ਜਿੱਥੇ ਬ੍ਰੇਕ ਲਾ ਕੇ ਲੈ ਜਾਓ ਜੀ। ਹਲੋ ਜੀ, ਕਰੋ ਚੈੱਕ। ਰਿੰਗ ਸਿੰਘ ਬਿਲਕੁਲ ਨਿਗਾ ਨਿਗਾ। ਲਓ ਜੀ, ਵੇਖੋ ਜੀ, ਆਹ ਕਰੋ ਚੈੱਕ ਜੀ ਦੋਸਤੋ। ਬਹੁਤ ਸੋਹਣੀ ਝੋਟੀ, ਕੱਦ ਕਾਠ ਵਧੀਆ, ਵਜਨ ਮੌਜੂਦ ਵਾਲੀ ਮੱਝ, ਕਰੋ ਚੈੱਕ ਜੀ। ਹਲੋ ਜੀ, ਤਿਹੱਤਰ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਜਾਏਗੀ ਵੀਰ ਗੱਡੀ ਆਪਣੀ ਲੈ ਫਿਰ ਪੂਰੇ ਸੱਤਰ ਹਜ਼ਾਰ ਦੀ ਮੱਝ ਤੁਹਾਨੂੰ ਮਿਲਣੀ ਜੀ, ਬਿਲਕੁਲ ਤਾਜ਼ੀ ਸੂਈ ਮੱਝ। ਹਾਂਜੀ, ਆਓ ਜੀ ਚਾਰ ਨੰਬਰ ਤੇ।
ਗਾੜੀ ਭਾਜੀ ਇਹ ਨਾ ਛੋਟੇ ਭਾਵਾਂ ਦੀ ਡਿਮਾਂਡ ਕਰਦੇ ਭੈਣ ਭਰਾ, ਛੋਟਾ ਭਾ ਜੀ ਬਿਲਕੁਲ, ਹਰ ਇੱਕ ਰੇਟ, ਹਰ ਵੱਡੀ ਮਹੀਂ ਵੀ ਆਪਣੇ ਤੋਂ ਛੋਟੀ ਵੀ ਆ, ਸਾਰਾ ਕੁਝ।
ਹਾਂਜੀ, ਹਰ ਇੱਕ ਰੇਟ ਹੈਗਾ ਜੀ, ਹਨਾ। ਠੀਕ ਹੈ ਜੀ ਜੀ,
ਤੇ ਭਾਜੀ ਸੂਆ ਜੇ ਦੂਜਾ ਭੈਣ ਭਰਾਵਾਂ ਗਾੜੀ ਆ, ਮੈਂ ਥੋੜਾ ਸਾਂਭੀ ਘੱਟ ਆ ਬੰਦਿਆਂ, ਤੇ ਬੱਚਾ ਇਹਦਾ ਮਰ ਗਿਆ।
ਠੀਕ ਹੈ ਜੀ, ਠੀਕ ਹੈ, ਸਾਂਭ ਤੋਂ ਰਹੀ ਹੈ ਨਾ
ਆਪਾਂ ਵੇਖੀ ਆ ਮੈਂ ਤਾਜੀ ਸੂਈ ਜੇ ਕੋਈ ਪੰਦਰਾਂ ਵੀਹਾਂ ਦਿਨਾਂ ਦੀ ਵੱਧ ਤੋਂ ਵੱਧ, ਤੇ ਬੱਚਾ ਇਹਦਾ ਮਰ ਗਿਆ ਤੇ ਬੂਛੀ ਬਣਾਈ ਆ।
ਜੀ। ਆਜ ਪੁੱਛੀ ਹੈ ਨਾ ਜੀ।
ਗਾੜੀ ਰੱਖ ਦੋ, ਉਸੇ ਵੇਲੇ ਮਿਲਦੀ, ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ, ਕੋਈ ਵੰਗਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਸੱਤ ਲੀਟਰ ਲਾਵੇ ਕੋਈ, ਦੁੱਧ ਅੱਠ ਸੱਤ ਲਾ ਲੇ ਕੋਈ, ਸੱਤ ਲਾ ਲੇ ਪੱਕਾ।
ਦੁੱਧ ਕਿੰਨਾ ਹੁਣ ਤਿਆਰ ਹੈ ਵਰਿਆਮ? ਸੱਤ ਲੀਟਰ ਮੰਨ ਕੇ ਸੌਦਾ ਕਰੋ ਹੈ ਨਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆਹ ਦੀ ਥਣਾਂ ਦੀ ਕੁਆਲਿਟੀ ਤੇ ਇਹਦਾ ਮੁੱਲ ਕਿੰਨਾ ਕਰਨਾ ਵਰਿਆਮ?
ਇਹਦਾ ਬਿਲਕੁਲ ਜਾਇਜ਼ ਹੀ ਹੈ ਜੀ।
ਜ਼ਰੂਰ ਕਰੋ ਜੀ, ਜ਼ਰੂਰ ਜੀ, ਜ਼ਰੂਰ ਕਰਨਾ ਚਾਹੀਦਾ ਹੈ, ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ।
ਨਹੀਂ ਨਹੀਂ,
ਹਾਂਜੀ ਸਰ, ਬੋਲੋ ਜੀ। ਹਾਂਜੀ,
ਮੈਂ ਕਰ ਦਈਏ ਪਹੁੰਚ ਪੰਜਾਹ ਜੇ ਦੀ।
ਨਹੀਂ, ਮੈਂ ਥੋੜਾ ਨਾਰਮਲ ਜਿਹਾ ਕਰ ਲਈਏ, ਇਹਦੇ ਮੱਝ ਦੇ ਕੱਦ ਕਾਠ ਦੇ ਹਿਸਾਬ ਨਾਲ ਕਰ ਲਈਏ।
ਅੱਛਾ ਜੀ,
ਹਾਂ,
ਪੂਰੇ ਤਰਤਾਲੀ ਹਜ਼ਾਰ ਦੇ ਵਿੱਚ ਪਹੁੰਚ ਜੇ, ਗੱਡੀ ਕੋ ਆਪ ਦੇ ਚਾਲੀ ਹਜ਼ਾਰ ਦੀ ਦੇਣੀ, ਸੱਤ ਕਿਲੋ ਦੁੱਧ ਪੱਕਾ ਲੋਹੇ ਵਰਗਾ ਹੋਊਗਾ।
ਅੱਛਾ ਜੀ, ਚਾਲੀ ਹਜ਼ਾਰ ਦੀ ਮੱਝ ਹੈ ਨਾ ਜੀ। ਚਲੋ ਜੀ, ਆ ਜਾ। ਸੱਤ ਕਿਲੋ ਦੁੱਧ ਬੂਸ਼ੀ ਤੇ ਮਿਲਦੀ ਜੇ ਸੂਈ ਨੂੰ ਪੰਦਰਾਂ ਦਿਨ ਦਾ ਟਾਈਮ ਦੱਸਿਆ ਜੀ।
ਹਾਂਜੀ ਹਾਂਜੀ, ਬੂਚੀ ਤੇ ਮਿਲਦੀ ਹੈ। ਹਾਂ, ਆਪਣੀ ਗਰੰਟੀ ਹੋਊਗੀ ਜੀ ਫੁੱਲ।
ਠੀਕ ਹੈ ਜੀ।
ਹਾਂ,
ਆ ਲਓ ਜੀ, ਕਰੋ ਚੈੱਕ ਜੀ।
ਆਵੇ ਇਦਾਂ ਮੰਨ ਲਓ, ਜਿੱਦਾਂ ਆਹ ਵੇਖ ਲਓ,
ਹਾਂ ਠੀਕ ਹੈ ਜੀ। ਆ ਲਓ ਜੀ, ਆ ਦੋਸਤੋ ਕਰੋ ਚੈੱਕ ਜੀ। ਆਮ ਤੁਹਾਨੂੰ ਪਤਾ ਵੀਰ ਕਈ ਜਿਨ੍ਹਾਂ ਦੇ ਪਸ਼ੂਆਂ ਦੇ ਬੱਚੇ ਖਤਮ ਹੋ ਜਾਂਦੇ ਆ, ਡੈੱਡ ਹੋ ਜਾਂਦੇ ਆ, ਹਾਂ ਬੂਸ਼ੀਆਂ ਬਣਾ ਕੇ ਪਸ਼ੂ ਬਸ।
ਆਵੇ ਇਦਾਂ ਇਦਾਂ ਇਹਨੇ ਚੱਟਣਾ ਵਾ, ਇਦਾਂ ਇਹਨੇ ਚੱਟਣਾ, ਚੱਟ ਕੇ ਤੇ ਉਸੇ ਵੇਲੇ ਮੰਨ ਲਓ ਥੱਲੇ ਬਹਿ ਜਾਓ, ਲਾ ਗਾੜੀ ਰੱਖਿਆ ਤੇ ਮਿਲ ਪੈਣਾ।
ਠੀਕ ਹੈ, ਲਓ ਜੀ, ਕਰੋ ਚੈੱਕ ਜੀ।
ਹਾਂਜੀ ਹਾਂਜੀ,
ਆ ਲਓ ਜੀ, ਕਰੋ ਜੀ ਚੈੱਕ, ਵੇਖੋ ਜੀ।
ਸੂਆ ਦੂਜਾ, ਸਾਂਭ ਤੋਂ ਥੋੜੀ ਜਿਹੀ ਕੱਚੀ ਰਹੀ ਹੈ। ਆ ਲਓ ਜੀ, ਕਰ ਲਓ ਜੀ।
ਹੈਗੀ ਆਉਂਦੀ ਜਫਰਾਬਾਦੀ ਜਿਆ।
ਅੱਛਾ ਜੀ,
ਦੁੱਧ ਅੱਠ ਜਾਂ ਸੱਤ ਲਾਵੇ, ਦੁੱਧ ਚੰਗਾ ਜੇ, ਮੈਂ ਭਾਵੇਂ ਲੱਸੀ ਹੈ।
ਸੱਤ ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਆ ਹੈ ਨਾ ਜੀ।
ਹਾਂਜੀ ਹਾਂਜੀ
ਰੇਟ ਵੀ ਬਿਲਕੁਲ ਨਾਰਮਲ ਹੀ ਹੈ ਜੀ, ਤਰਤਾਲੀ ਹਜ਼ਾਰ ਚ ਪਹੁੰਚ।
ਹਾਂਜੀ, ਦੁੱਧ ਅੱਠ ਜਾਂ ਸੱਤ ਲਾਵੇ ਕੋਈ।
ਲਓ ਜੀ, ਇਹ ਜੇ ਸਿਆਲ ਦੇ ਤੋਹਫੇ
ਹਾਂਜੀ, ਭਾਅ ਸਾਰੇ ਹੈਗੇ ਆਪਣੇ ਤੋਂ ਅੱਜ।
ਤਰਤਾਲੀ ਹਜ਼ਾਰ ਚ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ ਚਾਲੀ ਹਜ਼ਾਰ ਚ
ਮੈਂ ਨਾ ਜੀ ਅੱਜ ਦਸ ਬਾਰਾਂ ਲੀਟਰ ਵਾਲੀ ਮਹੀਂ ਵੀ ਹੈਗੀ ਆ, ਨੀਲੀ ਰਾਵੀ ਦੀ ਕੱਟੀ ਵਾਲੀ।
ਪਹੁੰਚ। ਤਰਤਾਲੀ ਚ ਕੀਤੀ ਵੀਰੇ, ਤਰਤਾਲੀ ਹਜ਼ਾਰ ਚ ਪਹੁੰਚ ਜੀ, ਬਿਲਕੁਲ ਨਿੱਕਾ ਜਿਹਾ ਰੇਟ ਹੈ ਨਾ ਜੀ।
ਪਹੁੰਚ ਤਰਤਾਲੀ ਚ ਉਦਾਂ ਚਾਲੀ ਦੀ, ਪਹੁੰਚ ਤਰਤਾਲੀ ਚ ਉਦਾਂ ਚਾਲੀ ਦੀ, ਬਿਲਕੁਲ ਜਾਇਜ਼ ਰੇਟ।
ਕਰੋ ਜੀ ਚੈੱਕ, ਦੁੱਧ ਮਿਲ ਜਾਣਾ ਜੀ ਤੁਹਾਨੂੰ ਤਰਤਾਲੀ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ ਹਾਂਜੀ
ਛੋੜ ਪਹੁੰਚ ਛੱਡ ਦੋ, ਚਾਲੀ ਹਜ਼ਾਰ ਚ ਮੱਝ ਮਿਲ ਜਾਣੀ ਹੈ ਜੀ।
ਹਾਂਜੀ ਹਾਂਜੀ,
ਆਓ ਜੀ, ਪੰਜ ਨੰਬਰ।
ਉਹ ਮਾੜਾ ਕਰਿਓ ਬੰਦ, ਇੱਕ ਮਿੰਟ ਕਰ ਲਈਏ ਸਰ।
ਹਾਂਜੀ
ਗਾੜੀ ਭਾਜੀ ਇੱਕ ਮਿੰਟ,
ਹਾਂਜੀ,
ਬਿੱਲੀ ਮਣਕੀ ਅੱਖ ਜੇ ਤੇ ਨੀਲੀ ਰਾਵੀ ਦੇ ਪੱਖ ਚ ਆਉਂਦੀ ਜੇ ਮੈਂ।
ਲਓ ਜੀ, ਕਰ ਲਓ ਚੈੱਕ ਜੀ। ਹਾਂਜੀ ਹਾਂਜੀ, ਕੁਝ ਨਿਸ਼ਾਨੀਆਂ ਰੱਖਦੀ ਹੈ ਨਾ, ਕ੍ਰੋਸ ਨੀਲੀ ਰਾਵੀ।
ਹਾਂ, ਤੇ ਜਿਹੜੀ ਕੱਟੀ ਆ ਪਿਓਰ ਨੀਲੀ ਰਾਵੀ ਆ, ਕੱਟੀ ਪਿਓਰ ਨੀਲੀ ਰਾਵੀ ਤੇ ਦੁੱਧ ਹੋਊਗਾ ਗਿਆਰਾਂ ਬਾਰਾਂ ਲੀਟਰ ਤੇ ਪੱਕਾ ਦੁੱਧ ਜਿਹੜਾ ਉਹ ਦਸ ਲਾ ਲੇ ਕੋਈ।
ਅੱਛਾ, ਇਹਦੇ ਮਗਰ ਕੱਟੀ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੈ ਜੀ, ਹੈ ਨਾ?
ਹਾਂ, ਗਿਆਰਾਂ ਬਾਰਾਂ ਲੀਟਰ ਆ, ਪੱਕਾ ਦਸ ਲਾ ਲੇ ਕੋਈ।
ਹਾਂਜੀ, ਤੇ ਕਿੰਨਾ ਮੰਨ ਕੇ ਸੌਦਾ ਕਰ ਲੇ ਕੋਈ ਵੀ?
ਹਾਂ ਭਾਜੀ ਦਸ ਮੰਨ ਕੇ ਸੌਦਾ ਕਰ ਲਓ ਕੱਟੀ ਸਣੇ।
ਦਸ ਮੰਨ ਕੇ ਸੌਦਾ ਕਰ ਲੇ, ਹੈ ਨਾ ਜੀ।
ਹਾਂ ਬੱਚੀ, ਹਾਂ ਹਾਂ ਵਿਖਾ ਦਿਓ ਕੱਟੀ ਨੂੰ।
ਬੱਚਾ ਮਗਰ ਕੱਟੀ, ਤੇ ਕੱਟੀ ਵੀ ਆਪਾਂ ਵਿਖਾ ਦਿੰਦੇ, ਵਿਖਾ ਦਈਏ ਬੱਚਾ, ਹੈ
ਇਹ ਮੈਂ ਸੂਈ ਨੂੰ ਕੋਈ ਵੀਹ ਪੱਚੀ ਕੁ ਦਿਨ ਹੋਏ ਆ ਮਹੀਨੇ ਤੋਂ ਅੰਦਰ।
ਲਓ ਜੀ, ਆਹ ਕੱਟੀ ਬੱਧੀ ਸਾਹਮਣੇ ਨੀਲੀ ਰਾਵੀ, ਪਿਓਰ ਫੁੱਲ ਨੀਲੀ ਰਾਵੀ ਦੀ ਕੱਟੀ ਚੈੱਕ ਕਰ। ਆ ਲਓ ਜੀ, ਵੇਖੋ ਜੀ
ਪੂਰੀਆਂ ਭਾਜੀ ਸਾਰੀਆਂ ਨਿਸ਼ਾਨੀਆਂ ਪੂਰੀਆਂ,
ਦੋਸਤੋ, ਸੌ ਪਰਸੈਂਟ ਨੀਲੀ ਰਾਵੀ ਕੱਟੀ ਜੀ। ਆ ਲਓ ਜੀ, ਵੇਖੋ ਜੀ, ਲਓ ਜੀ, ਕਰ ਲਓ ਚੈੱਕ ਦੋਸਤੋ।
ਪਿਓਰ ਨੀਲੀ ਰਾਵੀ ਵੇਖੋ।
ਆ ਜਾਓ ਜੀ ਮੱਝ ਵਾਲੇ ਪਾਸੇ।
ਭੈਣਾਂ ਦੀ ਬੜੀ ਡਿਮਾਂਡ ਹੁੰਦੀ ਕੱਟੀ ਵਾਲੀ ਮੈਂ ਲੈਣੀ।
ਹਾਂਜੀ, ਕੱਟੀ ਵਾਲੀ ਮੱਝ ਤੋਂ ਵੀ ਨੀਲੀ ਰਾਵੀ ਨਾਲੇ, ਹਨਾ ਜੀ।
ਹਾਂਜੀ ਹਾਂਜੀ, ਸਾਰੇ ਆਪਣੇ ਤੁਹਾਨੂੰ ਦੱਸਿਆ ਛੇ ਵਾਲੀ ਵੀ ਹੈਗੀ ਆ, ਸੱਤ ਵਾਲੀ ਵੀ ਹੈਗੀ ਆ, ਬਾਰਾਂ ਲੀਟਰ ਵਾਲੀ ਵੀ ਹੈਗੀ ਆ।
ਲਓ ਜੀ, ਦਸ ਲੀਟਰ ਮੰਨ ਕੇ ਕੋਈ ਭੈਣ ਭਰਾ ਸੌਦਾ ਕਰੇ ਜੀ।
ਹਾਂਜੀ, ਦੁੱਧ ਗਿਆਰਾਂ ਬਾਰਾਂ ਲੀਟਰ ਆ, ਦਸ ਮੰਨੇ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਦਾ ਵਰਿਆਮ ਜੀ ਮੁੱਲ ਕਿੰਨਾ ਕਰਨਾ
ਮੁੱਲ ਭਾਜੀ ਜੇ ਤੇ ਅੱਡੇ ਤੇ ਆਪਾਂ ਵੇਹਨੇ ਹੀ ਆ ਸਾਰੇ, ਦਸ ਬਾਰਾਂ ਲੀਟਰ ਵਾਲੀ ਮਹੀਂ ਦਾ ਤੁਹਾਨੂੰ ਪਤਾ ਜਿਹੜਾ ਭਾਅ ਚੱਲਣ ਦਿਆ, ਪਰ ਆਪਾਂ ਜਾਇਜ਼ ਆਈ ਆ ਤੇ ਜਾਇਜ਼ ਹੀ ਦੇਣੀ ਆ।
ਜੀ? ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਸੌ ਰੁਪਈਆ ਛੋੜ ਹੋਣੀ ਏ, ਮਗਰੋਂ ਜਾ ਕੇ ਕੋਈ ਪੁੱਛ ਆਵੇ ਦੋ ਹਜ਼ਾਰ ਮੁਨਾਫੇ ਨਾਲ ਆਪਾਂ ਮੱਝ ਦੇਣੀ ਹਰ ਕੋਈ, ਜ਼ਿਆਦਾ ਨਹੀਂ ਆਪਾਂ ਲੈਣਾ।
ਠੀਕ ਹੈ, ਠੀਕ ਹੈ ਜੀ।
ਇਹਦੀ ਪੂਰੇ ਅਠੱਤਰ ਹਜ਼ਾਰ ਦੇ ਵਿੱਚ ਪਹੁੰਚ ਜੇ, ਸੌ ਕਿਲੋਮੀਟਰ ਦੀ ਗੱਡੀ ਕੋ ਆਪਦੀ ਲਿਆਊਗਾ, ਪੂਰੇ ਪਝੱਤਰ ਹਜ਼ਾਰ ਦੀ ਮਹੀਂ ਦੇਣੀ ਆਪਾਂ।
ਅਠੱਤਰ ਹਜ਼ਾਰ ਚ, ਪਝੱਤਰ ਹਜ਼ਾਰ ਦੀ। ਠੀਕ ਹੈ ਜੀ। ਲਿਆਓ ਜੀ, ਕੱਢੋ ਬਾਹਰ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ,
ਦੁੱਧ ਦੋਸਤੋ ਦਸ ਕਿਲੋ ਮੰਨ ਕੇ ਕੋਈ ਵੀ ਵੀਰ ਭੈਣ ਭਰਾ ਸੌਦਾ ਕਰ ਲੇ, ਬੱਚਾ ਮਗਰ ਪਿਓਰ ਨੀਲੀ ਰਾਵੀ ਕੱਟੀ, ਅਠੱਤਰ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਵੀ ਪਹੁੰਚ ਜੀ।
ਪਹਿਲੀ ਗੱਲ ਭਾਜੀ ਦਸ ਹਜ਼ਾਰ ਰੁਪਈਆ ਤੇ ਕੱਟੀ ਦੇ ਮੁੱਲ ਆ ਨਾ। ਹਾਂ,
ਤੇ ਜੇ ਕੋਈ ਦੋਸਤੋ ਗੱਡੀ ਵੀਰ ਆਪਣੀ ਲੈ ਕੇ ਆ ਜਾਂਦਾ ਫਿਰ ਪਝੱਤਰ ਹਜ਼ਾਰ ਰੁਪਏ ਦਾ ਤੁਹਾਨੂੰ ਮੱਝ ਮਿਲ ਜਾਣੀ ਜੀ, ਇਹ ਦਸ ਲੀਟਰ ਦੁੱਧ ਤਿਆਰ ਥੱਲੇ। ਲਓ ਜੀ,
ਮੈਂ ਨਾ ਜੀ ਦੋ ਡੰਗ ਚੋਗੇ ਖੜੇ ਤਿੰਨ ਆਪਣੇ ਘਰੇ, ਜੇ ਦੁੱਧ ਹੋਊਗਾ ਤੇ ਲੈ ਜੇ, ਨਹੀਂ ਤੇ ਤੇਲ ਖਰਚਾ ਦਵਾਂਗੇ ਆਪਾਂ।
ਆ ਲਓ ਜੀ, ਕਰਿਓ ਚੈੱਕ ਜੀ। ਆ ਲਓ ਜੀ, ਕਰਿਓ ਚੈੱਕ ਜੀ।
ਬਿੱਲੀ ਮਣਕੀ ਅੱਖ ਵੇਖੋ।
ਲਓ ਜੀ, ਵੇਖੋ ਜੀ, ਇਹ ਬੱਚੇ ਦਾ ਜ਼ਿਆਦਾ ਕਰੂਗੀ, ਹੈ ਨਾ ਜੀ। ਲਓ ਜੀ, ਕਿਉਂਕਿ ਸੱਜਰ ਸੂਈ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਆ ਲਓ ਜੀ, ਲਓ ਜੀ, ਕੱਟੀ ਮਗਰ ਨੀਲੀ ਰਾਵੀ ਦੀ ਬਹੁਤ ਕੁਆਲਿਟੀ ਦੀ ਕੱਟੀ। ਲਓ ਜੀ। ਹਾਂਜੀ ਬਰਾਮ ਜੀ।
ਇਹ ਭਾਜੀ ਅਗਲੇ ਥਾਂ ਦੀ ਨਾ ਕਬਹਿਣੀ ਵਾਲੇ ਅਗਲੇ ਥਾਂ ਦੀ ਮੱਝ ਤਿੱਲੜਿਆ।
ਹਾਂ, ਇਹ ਬਹਿਣੀ ਵਾਲੇ ਕਿ ਉਲਟ ਬਹਿਣੀ ਵਾਲੇ?
ਨਹੀਂ, ਕਬਹਿਣੀ ਵਾਲੇ, ਬਹਿਣੀ ਵਾਲੇ ਤੇ ਬਹਿਣੀ ਵਾਲੇ ਜਿੱਧਰਲੇ ਬੰਨੇ ਬਹੀ ਦਾ ਬਹਿਣੀ ਵਾਲਾ ਬੰਨਾ ਅਗਲੇ ਥਾਂ ਦੀ ਤਿੱਲੜਿਆ।
ਉਲ ਆ ਜਿੱਧਰਲੇ ਜਿੱਧਰਲੇ ਬੰਨੇ ਤੁਸੀਂ ਖੜੇ ਜੇ। ਹਾਂ, ਬਹਿਣੀ ਵਾਲਾ ਪਾਸਾ ਹੈ ਨਾ, ਬਹਿਣੀ ਵਾਲਾ ਪਾਸਾ ਅਗਲਾ ਥਣ,
ਦੁੱਧ ਮੈਂ ਥੱਲੇ ਨੌ ਦਸ ਲੀਟਰ ਜੇ ਅੱਠ ਲਾਵੇ ਕੋਈ।
ਹਾਂ ਮਤਲਬ ਜਿਹੜਾ ਅਗਲਾ ਥਣ ਉਹ ਬਿਲਕੁਲ ਬੰਦ ਹੈ ਜੀ, ਤਿਲ ਥਣ ਹੈ ਨਾ, ਤਿਲ ਲੜਿਆ ਜੀ।
ਹਾਂ ਬੰਦ ਹੈ ਜੀ। ਹਾਂ ਤਿੱਲੜ ਦੇ ਹਿਸਾਬ ਨਾਲ।
ਲਓ ਜੀ, ਦੁੱਧ ਨੌ ਕਿਲੋ ਜੀ,
ਹਾਂ ਦੁੱਧ ਨੌ ਦਸ ਕਿਲੋ ਅੱਠ ਲਾਵੇ ਪੱਕਾ ਕੋਈ।
ਅੱਠ ਮੰਨ ਕੇ ਸੌਦਾ ਕਰ ਲਏ ਹੈ ਨਾ ਜੀ।
ਹਾਂ ਮਗਰ ਇਹਦੇ ਕਟਾ ਆ ਬੱਚਾ ਵਿਖਾ ਦੀ ਕੋਈ।
ਅੱਛਾ ਜੀ, ਆਓ ਜੀ ਬੱਚਾ ਵਿਖਾਓ ਜੀ। ਆ ਲਓ ਜੀ,
ਸੂਈ ਨੂੰ ਕੋ ਵੀਹ ਦਿਨ ਲਾ ਲੇ, ਕੋ ਦਸ ਪੰਦਰਾਂ ਦਿਨ ਲਾ ਹੋਏ ਆ, ਮਹੀਨੇ ਤੋਂ ਅੰਦਰ ਆ।
ਆ ਲਓ ਜੀ ਬੱਚਾ ਦਾ ਕੱਟਾ ਜੀ ਹੈ ਨਾ ਜੀ।
ਹਾਂਜੀ ਹਾਂਜੀ
ਹਾਂ ਠੀਕ ਹੈ ਜੀ। ਦੋਸਤੋ ਜਿਹੜਾ ਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ ਹੈ ਉਹ ਬਿਲਕੁਲ ਬੰਦ ਆ। ਤਿੰਨਾਂ ਥਾਂ 'ਚ ਦੁੱਧ ਆਉਂਦਾ ਜੀ ਨੌ ਕਿਲੋ ਹੈ ਨਾ ਜੀ।
ਹਾਂਜੀ ਅੱਠ ਕਿਲੋ ਲਾਵੇ ਪੱਕਾ ਕੋਈ।
ਅੱਠ ਕਿਲੋ ਮੰਨ ਕੇ ਕੋਈ ਸੌਦਾ ਕਰ ਲੇ ਤੇ ਕਿੰਨਾ ਇਹਦਾ ਰੇਟ ਕਰਨਾ ਜੀ?
ਰੇਟ ਭਾਜੀ ਇਹਦਾ ਜਾਇਜ਼ ਹੀ ਆ ਬਿਲਕੁਲ।
ਹਾਂਜੀ
ਜੇ ਚੌਂ ਥਣੀ ਮਹੀਂ ਹੁੰਦੀ ਤਾਂ ਫਿਰ ਤੇ ਆਪਾਂ ਦੇਣੀ ਸੀ ਅੱਸੀ ਪਚਾਸੀ ਹਜ਼ਾਰ ਦੀ।
ਜੀ।
ਹੁਣ ਮੁੱਲ ਆਪਾਂ ਇਹਦਾ ਜੋ ਮਰਜ਼ੀ ਕਰੀਏ
ਹਾਂਜੀ,
ਪੂਰੇ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ ਜੇ।
ਤਰੇਹਠ ਹਜ਼ਾਰ ਦੀ ਜੀ।
ਹਾਂ ਗੱਡੀ ਕੋ ਆਪਦੀ ਲੈ ਪੂਰੇ ਸੱਠ ਹਜ਼ਾਰ ਦੀ ਮਹੀਂ ਦੇਣੀ।
ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਮੁੱਲ ਸਾਰੇ ਹੈਗੇ ਜੇ, ਚਾਲੀ ਹਜ਼ਾਰ ਤੋਂ ਲੈ ਕੇ ਤੇ ਅਠੱਤਰ ਹਜ਼ਾਰ ਤੱਕ ਮੁੱਲ ਹੈਗਾ ਜੀ, ਹਰ ਇੱਕ ਬਜਟ ਦੇ ਵਿੱਚ ਮੁੱਲ ਆ।
ਹਾਂਜੀ
ਲਓ ਜੀ,
ਤਰੇਹਠ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਤੱਕ ਗੱਡੀ ਕੋ ਆਪਦੀ ਲੈ ਸੱਠ ਹਜ਼ਾਰ ਦੀ ਮਹੀਂ ਦੇਣੀ।
ਸੱਠ ਹਜ਼ਾਰ ਦੀ ਮੱਝ ਮਿਲ ਜਣੀ ਹੈ ਨਾ ਜੀ।
ਹਾਂ ਦੁੱਧ ਨੌ ਦਸ ਕਿਲੋ ਅੱਠ ਕਿਲੋ ਤੋਲ ਕੇ ਲੈ ਜੇ ਆਪਣੇ ਘਰੋਂ ਕੋਈ।
ਲਓ ਜੀ, ਕਰ ਰਹੇ ਚੈੱਕ ਜੀ, ਬਹੁਤ ਸੋਹਣੀ ਮੱਝ। ਠੀਕ ਹੈ ਜੀ, ਸਿਰਫ ਇੱਕ ਥਾਣ ਘੱਟ ਹੈ, ਅਗਲਾ ਜਿਹੜਾ ਥਾਣ ਬਿਲਕੁਲ ਬੰਦ ਆ ਤਿਲ ਕਰਕੇ।
ਹਾਂਜੀ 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 ਮੈਂ ਨਾ ਜੀ ਹਜੇ ਮੈਂ ਆਪਾਂ ਲੇਟ ਚੋਈ ਆ ਟਾਈਮ ਤੇ ਮੈਂ ਵੇਖੋ ਤੇ ਐ ਬਣਦੀ ਆ ਵੀ ਜਿਵੇਂ ਨਾ ਮੈਂ ਹਜੇ ਸੂਣ ਵਾਲੀ ਹੁੰਦੀ ਆ, ਗੱਭਣਾ ਨੂੰ ਚੱਡਾ ਲਈ ਫਿਰਦੀ।
ਹਾਂਜੀ, ਤਿਲ ਕਰਕੇ ਰੇਟ ਘੱਟ ਹੈ ਜੀ। ਜੀ ਹਲੋ ਜੀ, ਕਰੋ ਚੈੱਕ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਆਓ ਜੀ ਦੋ ਅੱਗੇ ਦੱਸੋ ਜੀ।
ਆ ਝੋਟੀ ਜੇ ਦੂਜੇ ਸੂਏ।
ਦੂਜਾ ਸੂਆ ਜੀ।
ਹਾਂ ਤੇ ਬੱਚਾ ਨਹੀਂ ਹੈਗਾ ਇਹਦਾ ਤੇ ਮਿਲਦੀ ਭਾੜੇ ਤੇ ਆ।
ਅੱਛਾ ਜੀ, ਅੱਛਾ ਇਹ ਪਹਾੜੇ ਤੇ ਮਿਲਦੀ ਹੈ ਨਾ ਜੀ।
ਹਾਂਜੀ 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 ਸੂਈ ਨੂੰ ਇਹਨੂੰ ਕੋ ਹੋਏ ਜੇ ਕੋਈ ਤਿੰਨ ਕੁ ਮਹੀਨੇ।
ਠੀਕ ਹੈ ਜੀ। ਦੁੱਧ ਕਿੰਨਾ ਜੀ?
ਦੁੱਧ ਥੱਲੇ ਪੱਕਾ ਅੱਠ ਲੀਟਰ ਜਾਂ ਸੱਤ ਲਾਵੇ।
ਸੱਤ ਮੰਨ ਕੇ ਸੌਦਾ ਕਰੇ ਕੋਈ ਹੈ ਨਾ ਜੀ।
ਹਾਂਜੀ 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 ਹਾਂ ਮੁੱਲ ਇਹਦਾ ਵੀ ਜਾਇਜ਼ ਆ ਬਿਲਕੁਲ।
ਠੀਕ ਹੈ ਜੀ। ਦੱਸੋ ਜੀ ਇਹਦਾ ਮੁੱਲ। ਹਾਂਜੀ,
ਇਹਦੀ ਵੀ ਕੋਈ ਪਚਵੰਜਾ ਨਹੀਂ ਸੱਠ ਨਹੀਂ, ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਤਰਵੰਜਾ ਹਜ਼ਾਰ ਹੈ ਨਾ ਜੀ, ਪੰਜਾਹ ਹਜ਼ਾਰ ਦੀ ਮੱਝ ਮਿਲਣੀ ਹੈ ਜੀ।
ਗੱਡੀ ਕੋ ਆਪਦੀ ਲੈ ਆਊਗਾ ਪੂਰੇ ਪੰਜਾਹ ਹਜ਼ਾਰ ਦੀ ਆਪਾਂ ਦੇ।
ਲਿਆਓ ਜੀ, ਤੋਰੋ ਜੀ।
ਹਾਂਜੀ ਹਾਂਜੀ
ਸੱਤ ਲੀਟਰ ਦੁੱਧ ਦੋਸਤੋ ਮੰਨ ਕੇ ਕੋਈ ਵੀ ਵੀਰ ਭੈਣ ਭਰਾ ਸੌਦਾ ਕਰ ਲੇ। ਸੂਆ ਦੂਜਾ ਸੂਈ ਜੇ, ਬੱਚਾ ਨਹੀਂ ਹੈਗਾ, ਪਹਾੜੇ ਤੇ ਮਿਲਦੀ ਜੀ। ਤਰਵੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆ ਫੇਰ ਪੂਰੇ ਪੰਜਾਹ ਹਜ਼ਾਰ ਦੀ ਇਹ ਮੱਝ ਮਿਲ ਜਾਣੀ ਤੈਨੂੰ। ਹਾ ਲਓ ਜੀ, ਕਰੋ ਜੀ ਚੈੱਕ।
ਸੂਆ ਪਹਿਲਾ ਝੋਟੀ ਦਾ ਇਹਦਾ ਵੀ।
ਅੱਛਾ ਪਹਿਲਾ ਸੂਆ, ਅੱਛਾ ਠੀਕ ਹੈ ਜੀ, ਠੀਕ ਹੈ।
ਪਹਿਲਾ ਸੂਆ ਭੁਲੇਖਾ ਲੱਗਾ, ਪਹਿਲਾ ਕੋ ਦੂਜਾ ਲਾ ਲੇ। ਹਾਂ ਹਾਂਜੀ ਹਾਂਜੀ
ਚਲੋ ਜੀ, ਉਹ ਤੁਹਾਡੇ ਸਾਹਮਣੇ ਹੈ ਜੀ। ਨਾਲ ਜੀ ਕਰਿਓ ਚੈੱਕ ਜੀ, ਬਿਲਕੁਲ ਨਾਰਮਲ ਰੇਟ ਹੈ ਜੀ।
ਕੋਈ ਬਣੀ ਦੱਸੀ ਉਹਨਾਂ ਮਹੀਨੇ ਦੀ, ਆਪਾਂ ਨਹੀਂ ਕੋਈ ਗਰੰਟੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ।
ਦੁੱਧ ਅੱਠ ਆ, ਸੱਤ ਲਾਵੇ ਕੋਈ।
ਠੀਕ ਹੈ ਜੀ। ਆਓ ਜੀ ਇਹਦੇ ਵਾਰੀ।
ਹਾਂਜੀ ਹਾਂਜੀ।
ਹਾਂਜੀ।
ਇਹ ਮੱਝ ਵੇਗੀ ਹੈ ਜੀ।
ਅੱਛਾ, ਵਿਕੀ ਹੈ ਜੀ?
ਇਹ ਵਿਕੀ ਹੈ, ਨਹੀਂ ਆਪਾਂ ਪਾਉਣੀ ਵਿੱਚ।
ਠੀਕ ਹੈ ਜੀ, ਠੀਕ ਹੈ। ਸੱਤ ਨਾਗ ਅੱਜ ਆਪਾਂ ਵਿਖਾਤੇ ਜਿਹੜੇ ਹਨ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰਾਮ ਜੀ, ਦੱਸੋ ਜੀ।
ਇਹਦਾ ਸੂਆ ਪਹਿਲਾ ਜੀ।
ਪਹਿਲਾ ਸੂਆ ਜੀ।
ਸੂਈ ਨੂੰ ਇਹਨੂੰ ਵੀਹ ਪੱਚੀ ਦਿਨ ਹੋਏ ਜੀ।
ਅੱਛਾ, ਇਹਦੇ ਮਗਰ ਬੱਚਾ ਹੈਗਾ ਜੀ?
ਇਹਦੇ ਮਗਰ ਕਟਾ ਕਟਾ, ਇਹਦੇ ਮਗਰ ਕਟਾ।
ਆਓ ਜੀ, ਬੱਚਾ ਵਿਖਾਈਏ ਪਹਿਲਾਂ। ਆ ਲਓ ਜੀ, ਕੱਟਾ ਜੇ ਮਗਰ ਦੇ, ਵੀਹ ਪੱਚੀ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਲਓ ਜੀ, ਆਓ ਜੀ ਮੱਝ ਲੈ। ਹਾਂਜੀ, ਦੁੱਧ ਕਿੰਨਾ ਜੀ?
ਦੁੱਧ ਭਾਜੀ ਅੱਠ ਆ, ਸੱਤ ਲਾਵੇ ਕੋਈ।
ਅੱਠ ਕਿਲੋ ਜੀ, ਸੱਤ ਮੰਨ ਕੇ ਸੌਦਾ ਕਰੇ ਜੀ, ਹੈ ਨਾ ਜੀ?
ਹਾਂ ਹਾਂਜੀ ਹਾਂਜੀ ਹਾਂ।
ਦੱਸੋ ਜੀ ਰੇਟ ਦਾ।
ਰੇਟ ਭਾਜੀ ਇਹਦਾ ਤਿਹੱਤਰ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਕੋ ਆਪਦੀ, ਸੱਤਰ ਹਜ਼ਾਰ ਦੀ ਝੋਟੀ ਦੇਣੀ।
ਸੱਤਰ ਹਜ਼ਾਰ ਦੀ ਮਿਲਣੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ। ਸੂਆ ਪਹਿਲਾ ਜੀ। ਲਓ ਜੀ, ਵੇਖੋ ਜੀ ਇਹਦਾ ਪਿੱਠ ਪੂੜਾ। ਇਹ ਵੀ ਦੋਸਤੋ ਬਿਲਕੁਲ ਤਾਜ਼ੀ ਸੂਈ ਜੀ। ਲਓ ਜੀ, ਕਰ ਲਓ ਚੈੱਕ ਜੀ। ਤਿਹੱਤਰ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਜੀ, ਹਨਾ ਜੀ?
ਹਾਂਜੀ।
ਆ ਲਓ ਜੀ।
ਚੌਗੀ ਝੋਟੀ ਹੈ ਵੀ।
ਅੱਛਾ, ਚਾਰ ਦੰਦ ਜੀ।
ਹਾਂਜੀ।
ਲਓ ਜੀ, ਆਹ ਕਰੋ ਜੀ ਚੈੱਕ।
ਛੋਟਾ ਬੱਚਾ ਹੈ।
ਚਾਰ ਦੰਦ, ਪਹਿਲਾ ਸੂਆ, ਬੱਚਾ ਮਗਰ ਕੱਟਾ, ਸੱਤ ਕਿਲੋ ਦੁੱਧ ਜੀ ਮੌਕੇ ਦਾ ਤਿਆਰ। ਲਓ ਜੀ, ਕਰੋ ਜੀ ਚੈੱਕ। ਅੱਠ ਨਗ ਤੁਹਾਨੂੰ ਦਿਖਾਤੇ ਆ, ਕੱਲੇ ਕੱਲੇ ਨਗ ਦੀ ਡਿਟੇਲ ਸਾਰੀ ਤੁਹਾਨੂੰ ਬਾਈ ਨੇ ਦੱਸਤੀ ਹੈ। ਸੂਏ ਸਵਾਏ ਪਹੂ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਆ, ਫਰਜ਼ ਆ, ਜਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਭਾਜੀ ਫੇਰ ਬੋਲੋ ਜੀ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਜੀ।
ਬਾਕੀ ਹੱਥ ਜੋੜ ਕੇ ਇਹੋ ਬੇਨਤੀ, ਜੇ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਤੇ ਵੇਖੋ ਤੇ ਫਿਰ ਸਾਈ ਬਿਆਨਾ ਪਾਓ।
ਠੀਕ ਹੈ ਜੀ।
ਬਿਆਨੇ ਦਾ ਸਮਾਂ ਸੀਮਿਤ ਹੋਊਗਾ ਚੌਵੀਆਂ ਘੰਟਿਆਂ ਦਾ।
ਠੀਕ ਹੈ ਜੀ।
ਘਰੇ ਆ ਕੇ ਇੱਕ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ।
ਤਸੱਲੀ ਗੱਲ ਹੈ ਨਾ ਜੀ। ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।